ਹਾਂਜੀ, welcome ਹੈ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਬਹਿ ਗਏ ਰੈੱਡ ਹਾਰਸ ਦੀ ਸੀਟ ਤੇ ਸਵੇਰੇ ਸਵੇਰੇ। ਅੱਜ ਬੀਜਣ ਜਾਣਾ ਕਣਕ। ਇਹ ਆਪਾਂ ਟਰੈਕਟਰ ਸਟਾਰਟ ਕਰਕੇ ਪਹਿਲਾਂ ਹੀ ਗਰਮ ਗੁਰਮ ਕਰ ਲਿਆ ਸੀਗਾ ਤੇ ਬੀਜ ਲੱਦ ਲਿਆ ਆਪਾਂ। ਰਿਓ ਲੱਦਣਾ, ਉਹ ਰਾਹ ਚੋਂ ਲੱਦ ਲਾਂਗੇ ਜਿੱਥੇ ਆਪਣਾ ਰੱਖਿਆ ਹੋਇਆ ਵਾ। ਚੱਲਦੇ ਆ ਹੁਣ ਖੇਤ। ਅੱਜ ਪਹਿਲਾ ਦਿਨ, ਸ਼ੁਰੂਆਤ ਕਰਾਂਗੇ ਕਣਕ ਬੀਜਣ ਦੀ। ਲਓ ਵੀ, ਰਿਓ ਵੀ ਲੱਦ ਲਿਆਏ ਸੀਗੇ ਤੇ ਖੇਤ ਆ ਗਏ। ਸਾਹਮਣੇ ਜੌਂਡੀਅਰ ਵੀ ਪਹੁੰਚ ਗਿਆ ਤੇ ਅੱਜ ਸੁਪਰ ਸੀਡਰ ਦੀ ਵੀ ਦਿਖਾਵਾਂਗੇ ਪਰਫਾਰਮੈਂਸ। ਪਹੁੰਚ ਜੀਏ ਕੇਰਾਂ ਪਾਉਣੇ ਆ। ਉਹ ਗਲੇਸ ਗਲੂਸ ਕਰ ਲਿਆ ਹੋਣਾ ਚਾਚੇ ਨੇ, ਫਿੱਟ ਕਰ ਲਿਆ ਹੋਣਾ ਪੂਰਾ। ਬਾਅਦ ਚਲਾਉਣੇ ਆ। ਤਿੰਨ ਚਾਰ ਕਿੱਲੇ ਹੀ ਬੀਜਣੇ ਆ ਕਣਕ ਦੇ। ਆਪਾਂ ਬੀਜ ਕੇ ਦੇਖਣੇ ਆ ਵੀ ਮਸ਼ੀਨ ਲੱਗਣ ਤੋਂ ਬਾਅਦ ਸਿੱਧਾ ਆਪਾਂ ਖੱਤੇ 'ਚ ਸੁਪਰ ਸੀਡਰ ਨਾਲ ਕਣਕ ਬੀਜ ਕੇ ਦੇਖਣੀ ਆ ਵੀ ਜੇ ਤਾਂ ਉਵੇਂ ਲੋਟ ਆਉਂਦੀ ਹੋਈ ਉਵੇਂ ਠੀਕ ਆ, ਨਹੀਂ ਫਿਰ ਮਲਚਨ ਮੁਲਚਨ ਮਾਰ ਕੇ ਤਿਆਰ ਕਰਾਂਗੇ, ਉਵੇਂ ਬੀਜਾਂਗੇ। ਅੱਜ ਕਿਹੜਾ ਐਕਸਪੈਰੀਮੈਂਟ ਕਰਨ ਆਏ ਆ ਥੋੜਾ ਜਿਹਾ, ਦੇਖਦੇ ਆ ਕੀ ਬਣਦਾ। ਚਲਾ ਕੇ ਦੇਖਦੇ ਆ ਸਿੱਧਾ ਸੁਪਰ ਸੀਡਰ। ਕਰਤੀ ਸ਼ੁਰੂਆਤ ਬਾਈ ਕਣਕ ਬੀਜਣ ਦੀ। ਵਧੀਆ ਸਫਾਈ ਦੇਈ ਜਾਂਦਾ, ਪਰ ਐਗਰੀ ਜ਼ੋਨ ਨਾਲੋਂ ਘੱਟ ਸਫਾਈ ਦੇ ਰਿਹਾ ਲੱਗਦਾ। ਐਗਰੀ ਜ਼ੋਨ ਦੀਆਂ ਵੀਡੀਓ ਦੇਖੀਆਂ ਸੀ, ਉਹਦੀ ਵੱਧ ਆ। ਇਹਦੇ ਮਗਰ ਆਪਾਂ ਬੀਜ ਰੱਖਿਆ ਹੋਇਆ ਵਾ ਤੇ ਉਧਰ ਚੱਲੀ ਜਾਂਦਾ ਸੁਪਰ ਸੀਡਰ। ਇੰਨੀ ਸੰਤੁਸ਼ਟੀ ਜੀ ਨਹੀਂ ਹੈਗੀ ਮਠਾਰੂ ਵਾਲਿਆਂ ਤੋਂ, ਮਠਾਰੂ ਵਾਲੇ ਸੁਪਰ ਸੀਡਰ ਦੀ। ਆਹ ਖੇਤ 'ਚ ਤਾਂ ਆਪਣੇ ਦਾ ਪਰਾਲੀ ਵੀ ਬਹੁਤ ਘੱਟ ਆ, ਜਿਹੜੇ ਬਾਕੀ ਖੇਤ ਆ ਸਾਰੇ, ਉਹਨਾਂ ਦਾ ਪਰਾਲੀ ਵੀ ਫੁੱਲ ਆ ਉਹ ਬੀਜ ਦੀ, ਉਹ ਝੋਨੇ ਵਾਲੇ ਨਾੜ ਦੀ। ਸੰਤੁਸ਼ਟੀ ਉਨੀ ਹੋ ਨਹੀਂ ਰਹੀਗੀ ਆਹ ਸੁਪਰ ਸੀਡਰ ਨਾਲ। ਹੁਣ ਐਗਰੀ ਜ਼ੋਨ ਦਾ ਅਕਸ਼ਕਾਂ ਕੋਲੇ ਆਓ, ਜਦੋਂ ਚਲਾਉਣਗੇ ਉਹਨਾਂ ਦੀ ਸਫਾਈ ਦੇਖਾਂ ਕੀ ਹਿਸਾਬ ਕਿਤਾਬ ਦੀ ਆ। ਇਹਦੀ ਇੰਨੀ ਕੁ ਸਫਾਈ ਆ, ਇੰਨੀ ਕੁ ਪਰਾਲ ਛੱਡਦਾ ਜਾਣੀ ਕਿ ਇਹ। ਉਹ ਜਾਂਦਾ ਕਹਿੰਦੇ। ਬਾਕੀ ਐਗਰੀ ਜ਼ੋਨ ਵਾਲੇ ਦੀ ਸੁਪਰ ਸੀਡਰ ਦੀ ਵੀ ਤੁਹਾਨੂੰ ਸਫਾਈ ਚੈੱਕ ਕਰਾਉਂਗਾ। ਜੇ ਕਿਸੇ ਨੇ ਲੈਣਾ ਹੋਇਆ ਅਗਲੇ ਸੀਜ਼ਨ, ਸਾਡਾ ਰਿਵਿਊ ਦੇਖ ਲਿਓ। ਜਿਹੜੇ ਹੁਣ ਆਪਣੇ ਉਹ ਟੋਏ ਵਾਲੇ ਖੇਤ ਆ, ਉਹ ਵਾਲੇ, ਉਹਨਾਂ ਤਾਂ ਇਦੋਂ ਵੱਧ ਪਰਾਲੀ ਆ। ਦੇਖੋ ਕੀ ਬਣਦਾ ਅੱਗੇ ਅੱਗੇ। ਆਹ ਉੱਪਰਲਾ ਖੇਤ ਦਾ ਕੰਮ ਨਿਬੜ ਗਿਆ, ਇੱਕ ਖੇਤ 'ਚ ਕਣਕ ਬੀਜੀ ਗਈ। ਹੁਣ ਇਹਨੂੰ ਵੀ ਲੈ ਚੱਲੀਏ ਗਾਹਾਂ। ਹੁਣ ਉਹ ਟੋਏ ਵਾਲੇ 'ਚ ਬੀਜਣੀ ਆ, ਉੱਥੇ ਪਰਾਲ ਖਾਨਾ ਵੱਧ ਆ, ਉੱਥੇ ਪਤਾ ਲੱਗੂ ਇਹਦੀ ਪਰਫਾਰਮੈਂਸ ਦਾ। ਮਠਾਰੂ ਕੀ ਕਹਿੰਦਾ, ਅੱਜ ਲੱਗ ਜੂ ਪਤਾ। ਆਹ ਦੇ ਲੋ, ਇੰਨੀ ਕੁ ਸਫਾਈ ਆਈ ਆ। ਸਫਾਈ ਫਿਰ ਵੀ ਐਂ ਤਾਂ ਹੁਣ ਵਧੀਆ ਸੀ, 2000 ਚੱਕਰਾਂ ਤੇ ਕੀਤਾ ਟਰੈਕਟਰ। ਪਹਿਲਾਂ 1700 ਤੇ ਸੀਗਾ, ਹੁਣ ਅਸੀਂ 2000 ਤੇ ਕਰਕੇ ਚਲਾਇਆ ਸੀ। ਫਰਕ ਪੈ ਗਿਆ ਓਨੇ 'ਚ, ਓਨੇ 'ਚ ਗੇੜਾ ਵੱਧ ਖਾਂਦਾ ਵਾ ਤੇ ਕੁਤਰਦਾ ਵਾ। ਉਹ ਦੇਖੋ, ਉਹ ਦੇਖੋ ਉੱਡਦਾ। ਚੱਕਦਾ ਮੂੰਹ ਮੇਲਾ ਬੈਕ ਤਾਰੂ ਚਾਚਾ।
ਭਾਰ ਹੈ ਹੀ ਬਹੁਤ ਆ ਬਈ ਸੁਪਰ ਸੀਡਰ ਦਾ। ਅਗਲੇ ਖੇਤ 'ਚ ਕਹਿੰਦੇ ਸਾਈਡ ਵਾਲਾ ਗੇੜਾ ਲਾਈ ਜਾਂਦੇ ਆ ਉੱਪਰ ਚੜ੍ਹ ਕੇ ਇੱਥੇ। ਜਦੋਂ ਐ ਸਾਈਡ ਤੇ ਖੜ ਜਾਂਦੇ ਆ, ਫਿਰ ਸਾਈਡ ਤੋਂ ਵਧੀਆ ਭਾਰ ਪੈ ਕੇ ਬਿਜਾਈ ਹੋ ਜਾਂਦੀ ਆ। ਦੇਖੋ ਪਰਾਲ ਖਾਨਾ ਕਿੰਨਾ ਵਾ। ਵਾਧੂ ਪਰਾਲ ਖਾਨਾ, ਫਿਰ ਵੀ ਠੀਕ ਆ ਸਫਾਈ। ਆਹ ਦੇਖ ਲਓ, ਫੁੱਲ ਪਰਾਲ ਖਾਨਾ ਆ ਗਿਆ ਹੁਣ ਉਰੇ। ਵਧੀਆ ਸਫਾਈ ਕਰੀ ਜਾਂਦਾ ਜਾਣੀ ਕਿ। ਫਿਰ ਵੀ ਠੀਕ ਆ, 200, 2000 ਚੱਕਰਾਂ ਤੇ ਚੱਲਦਾ। ਮਾੜੇ ਮੋਟੇ ਚੱਕਰ ਡ੍ਰੌਪ ਕਰਦਾ ਵਾ। 2000 ਤੋਂ 1900 ਤੇ ਆ ਜਾਂਦਾ ਕਈ ਵਾਰ, ਕਿੱਥੇ ਵੱਧ ਪਰਾਲੀ ਖਾਨਾ ਆ ਜੇ। ਤੇ ਜਿਹੜੀ ਆਹ ਗਿਣਤੀ ਵਾਲੀ ਹੁੰਦੀ ਆ ਇੱਥੇ, ਆਹ ਬਾਈ ਜਿਵੇਂ ਇਹਨਾਂ ਨੇ ਸੁਪਰ ਸੀਡਰ ਵਾਲਿਆਂ ਨੇ ਦੱਸਿਆ ਹੋਇਆ ਵਾ ਗਿਣਤੀ, ਵੀ ਇੱਥੇ ਕਰਕੇ ਇੰਨਾ ਪਊਗਾ, ਜਮਾਂ ਨਹੀਂ ਪੈਂਦਾ। ਅਸੀਂ 50 ਕਿਲੋ ਤੇ ਰੇਹ ਕੀਤਾ ਸੀਗਾ, 50 ਕਿਲੋ ਕਿੱਲੇ ਤੋਂ ਪਹਿਲਾਂ ਹੀ ਪੈ ਗਿਆ। ਯਾਨੀ ਕਿ ਅਸੀਂ ਹੁਣ 30 ਤੇ ਕੀਤਾ ਵਾ, ਕਣਕ ਸਹੀ ਪੈ ਰਹੀ ਆ ਹਾਲੇ ਤੱਕ। ਇਹ ਬਹੁਤ ਫਰਕ ਆ। ਸੁਪਰ ਸੀਡਰ ਆਪਣਾ ਚੱਲੀ ਜਾਂਦਾ ਇੱਧਰ, ਤੇ ਆਪਾਂ ਇੱਕ ਐਕਸਪੈਰੀਮੈਂਟ ਕਰਨ ਲੱਗੇ ਆ। ਉਹ ਰੇ ਮਲਚਰ ਲਈ ਆਉਂਦਾ ਮਹਿੰਦਰਾ ਤੇ, ਮਲਚਰ ਫੇਰ ਕੇ ਦੇਖਦੇ ਆ। ਲਓ ਬਈ, ਇਹਨੇ ਅੱਗੇ ਜਾਣ ਹੀ ਨਹੀਂ ਦੇਣਾ। ਸੱਪ ਆ ਗਿਆ। ਲੈ ਵੀ ਸਾਡੇ ਟਰੈਕਟਰ ਮੂਹਰੇ ਕਣਕ ਬੀਜਦੇ ਅੱਜ ਪਹਿਲੇ ਦਿਨ। ਸੱਪ ਆ ਗਿਆ ਕਹਿੰਦੇ, ਅੱਗੇ ਨਹੀਂ ਜਾਣ ਦਿੰਦਾ ਹੈਗਾ। ਰਾਜੂ ਚੱਕ, ਆਹ ਕੁਛ ਵੀ ਹੋ ਜਾਂਦਾ ਖੇਤੀ ਕਰਦਿਆਂ ਨੂੰ। ਅੱਜ ਪਹਿਲੇ ਦਿਨ ਕਣਕ ਬੀਜਣ ਲੱਗੇ ਸੀਗੇ ਤੇ ਚੈੱਕ ਕਰੋ ਕੀ ਆ ਗਿਆ ਮੂਹਰੇ, ਸੱਪ। ਖਨੀ ਇਹ ਵੱਢਿਆ ਗਿਆ, ਖਨੀ ਨਹੀਂ, ਅੱਗੇ ਨਹੀਂ ਜਾਣ ਦਿੰਦਾ ਟਰੈਕਟਰ ਨੂੰ। ਹੁਣ ਇਹਨੂੰ ਭਜਾਉਨੇ ਆ। ਉਹ ਰੇ ਚਾਚਾ ਡਾਂਗ ਘੜੀ ਜਾਂਦਾ, ਬਸ ਇਹਨੂੰ ਸਾਈਡ ਤੇ ਭਜਾ ਦਾਂਗੇ, ਮਾਰਦੇ ਨਹੀਂ ਆਪਾਂ। ਬਾਹਲਾ ਚੱਕੀ ਫਿਰਦਾ ਫਣ ਆਪਦਾ, ਕਹਿੰਦਾ ਚੱਕ ਦੂੰ ਫੱਟੇ ਅੱਜ, ਘੜੇ ਤੋਂ ਕੌਲਾ ਚੱਕ ਦੂੰ। ਕਿਹੜਾ ਸੱਪ ਆ ਇਹ ਰਾਜੂ?
ਇਹ ਨਾਗ ਆ।
ਨਾ, ਆਹ ਇਹ ਲੋ ਨਿਸ਼ਾਨ। ਖਨੀ ਇਹ ਵੱਢਿਆ ਗਿਆ, ਖਨੀ ਨਹੀਂ। ਵੱਢਿਆ ਗਿਆ ਨਾ। ਉਹ ਵੱਢਿਆ ਨਹੀਂ, ਮਿੱਟੀ 'ਚ ਫਸਿਆ ਹੋਇਆ, ਵੱਢਿਆ ਨਹੀਂ ਗਿਆ। ਉਹ ਸੱਪ ਆ। ਮਲਚਰ ਵਾਲਾ ਟਰੈਕਟਰ ਵੀ ਆ ਗਿਆ। ਸੱਪ ਤੰਗ ਬੜਾ ਕਰਦਾ ਬਾਈ, ਟਰੈਕਟਰ ਤੇ ਨਾ ਚੜ੍ਹ ਜਾਵੇ। ਕਿੱਧਰ ਗਿਆ? ਸੱਪ ਤੰਗ ਬਹੁਤ ਕਰ ਰਿਹਾ, ਦੇਖੋ। ਦੇਖੋ ਵੀ ਸੱਪ ਟਰੈਕਟਰ ਤੇ ਚੜ੍ਹ ਗਿਆ, ਖਨੀ ਪਤਾ ਨਹੀਂ ਕਿੱਧਰ ਗਿਆ, ਲੱਭੀ ਜਾਂਦੇ ਆ।
ਵਿਚਾਲੇ ਹੋ ਗਿਆ ਟਰੈਕਟਰ ਦੇ ਹੁਣ। ਉਹ ਗਿਆ, ਉਹ ਗਿਆ, ਉਹ ਗਿਆ ਬਾਈ ਸਾਈਡ ਤੇ। ਮਾਰਿਆ ਨਹੀਂ ਅਸੀਂ, ਭਜਾਤਾ। ਦੇਖੋ ਗੱਡਾ ਵੜ ਗਿਆ ਖੱਡ 'ਚ।
ਸਾਲਾ ਗਾਹਾਂ ਨਾ ਨਿਕਲ
ਮਲਚਰ ਪਹੁੰਚ ਗਿਆ ਕਹਿੰਦੇ। ਮਲਚਰ ਮੂਹਰੇ ਮਾਰ ਕੇ ਦੇਖਾਂਗੇ ਵੀ ਸਫਾਈ ਆਉਂਦੀ ਹੈ ਕਿ ਨਹੀਂ ਹੋਰ। ਇੱਧਰ ਸੱਪ ਵੀ ਬਚ ਗਿਆ। ਹੁਣ ਲੱਗ ਜੂ ਪਤਾ, ਇਦੂੰ ਬਾਅਦ ਪਿੱਛੇ ਸੁਪਰ ਸੀਡਰ ਚੱਲੂ, ਪਰਾਲੀ ਵੀ ਫੁੱਲ ਆ, ਦੇਖ ਲਓ, ਪਤਾ ਲੱਗ ਜੂ ਹੁਣ। ਆ ਮਲਚਰ ਨੇ ਐਨ ਪੂਰਾ ਬੈੱਡ ਬਣਾ ਦੇਣਾ। ਇੱਧਰ ਨੂੰ ਰੱਖ। ਆਹ ਦੇਖ ਲਓ, ਮਲਚਿੰਗ ਨੇ ਪੂਰਾ ਬੈੱਡ ਬਣਾਤਾ ਇੱਕ ਹਿਸਾਬ ਦਾ। ਮਗਰ ਸੁਪਰ ਸੀਡਰ ਚੱਲੂ, ਲੱਗ ਜੂ ਪਤਾ ਕੀ ਬਣਦਾ ਵਾ। ਇੱਕ ਗੇੜੇ ਦੀ ਪਤਾ ਲੱਗ ਜਾਣਾ ਆਪਾਂ ਨੂੰ ਰਿਜ਼ਲਟ। ਜੇ ਤਾਂ ਰਿਜ਼ਲਟ ਕਾਮਯਾਬ ਰਹਿ ਗਿਆ, ਫਿਰ ਆਪਾਂ ਮਲਚਰ ਮਾਰਾਂਗੇ ਸਾਰੇ ਖੱਤਿਆਂ 'ਚ। ਦੇਖਦੇ ਆ ਹੁਣ ਕੀ ਬਣਦਾ। ਸਫਾਈ ਤਾਂ ਮੈਨੂੰ ਲੱਗਦਾ ਵੱਧ ਵਧੀਆ ਆਉਂਦੀ ਆ। ਵਧੀਆ ਹੈ ਨਾ? ਉਹ ਬਹੁਤ ਵਧੀਆ ਵਾ। ਸਫਾਈ ਪਹਿਲਾਂ ਨਾਲੋਂ ਜ਼ਿਆਦਾ ਵਾ। ਰੋਟਾਵੇਟਰ, ਸੁਪਰ ਸੀਡਰ ਦਾ, ਟਰੈਕਟਰ ਦਾ ਵੀ ਜ਼ੋਰ ਲੱਗ ਰਿਹਾ। ਪਹਿਲਾਂ ਲੋਡ ਮੰਨਦਾ ਸੀ ਟਰੈਕਟਰ ਆਪਣਾ, 2000 ਚੱਕਰ ਤੋਂ 1700 ਚੱਕਰ ਤੇ ਆ ਜਾਂਦਾ ਸੀਗਾ। ਹੁਣ ਦੇਖੋ ਕਿੰਨਾ ਫਰਕ ਆ। ਲਾਈਨਾਂ ਵੀ ਪੂਰੀਆਂ ਪ੍ਰੋਪਰ ਪੈ ਰਹੀਆਂ ਨੇ। ਆਹ ਦੇਖ ਲਓ ਬਾਈ, ਆਹੀ ਆਪਣੇ ਕਬੂਤਰਾਂ ਨੂੰ ਫੜਨ ਆਉਂਦੀਆਂ ਹੁੰਦੀਆਂ ਨੇ। ਇਹ ਚਾਰ ਪੰਜ ਇਕੱਠੀਆਂ ਉੱਡ ਕੇ ਆਉਂਦੀਆਂ, ਰਹਿੰਦੀਆਂ ਖੱਤਿਆਂ ਦੇ ਖੰਭਿਆਂ ਖੁੰਭਿਆਂ ਤੇ ਹੀ ਆ। ਆਹ ਦੇਖ ਲਓ, ਆਹ ਤਾਂ ਜਮਾਂ ਨੇੜੇ ਫਿਰਦੀ ਆ। ਐਡੇ ਐਡੇ ਪੈਰ ਸੀ ਇਹਦੇ। ਕੈਮਰਾ ਨਹੀਂ ਮੇਰੇ ਤੋਂ ਛੇਤੀ ਛੇਤੀ ਖੁੱਲ੍ਹਿਆ। ਇਹਦੇ ਤੁਹਾਨੂੰ ਪੈਰ ਚੈੱਕ ਕਰਾਉਣਾ ਸੀ ਕਿੱਡੇ ਕਿੱਡੇ ਆ ਨਾ, ਚੁੰਝ ਇਹਦੀ ਕਿੱਡੀ ਆ। ਇਹ ਕਬੂਤਰ ਨੂੰ ਕਿੱਥੇ ਛੱਡਦੀ ਹੋਊ। ਦੇਖੋ, ਬਿਨਾਂ ਫਰਾਂ, ਫਰ ਵੀ ਨਹੀਂ ਮਾਰਦੀ, ਉਵੇਂ ਉੱਡੀ ਜਿਹੀ ਫਿਰਦੀ ਆ। ਹੁਣ ਇਹ ਚੂਹਾ ਚਾਹਾ ਜਾਂ ਕੋਈ ਇਹੋ ਜਿਹਾ ਚੀਜ਼, ਜਾਨਵਰ ਜੂਨਵਰ ਲੱਭਦੀ ਆ ਨਾ, ਸ਼ੂਟ ਮਾਰ ਕੇ ਫੜ ਲੈਣਾ ਥੱਲੋਂ, ਜੇ ਇਹਨੂੰ ਕੁਛ ਵੀ ਦਿਖ ਗਿਆ। ਦੇਖੋ, ਇੱਥੇ ਹੀ ਗੇੜੇ ਜਿਹੇ ਦੇਈ ਜਾਂਦਾ ਇਹ ਕਦੋਂ ਦਾ ਲਗੜਾ ਜਿਹਾ। ਇਹ ਪਤਾ ਨਹੀਂ ਕੀ ਆ, ਇਹ ਬਾਜ ਆ ਲਗੜਾ, ਪਤਾ ਨਹੀਂ ਕੀ ਆ। ਆਈਂ ਇਹਨੇ ਕਰਦੇ ਕਰਦੇ ਨੇ ਕਿੰਨਾ ਹੀ ਉੱਚੀ ਚਲੇ ਜਾਣਾ। ਇਹ ਪਹਿਲਾਂ ਉਹ ਖੰਭੇ ਤੇ ਬਹਿ ਗਿਆ ਸੀ, ਇਹ ਆਹ ਵਾਲੇ ਖੰਭੇ ਤੇ।
ਉਧਰ ਆਪਣਾ ਚੱਲੀ ਜਾਂਦਾ ਮਠਾਰੂ ਵਾਲਿਆਂ ਦਾ। ਮਠਾਰੂ ਵਾਲਿਆਂ ਨੂੰ ਫੋਨ ਲਾਇਆ ਸੀ ਇਹਦੇ ਤੋਂ ਨੰਬਰ ਦੇਖ ਕੇ। ਮੈਂ ਕਿਹਾ ਬਾਈ ਯਾਰ, ਤੁਹਾਡਾ ਸੁਪਰ ਸੀਡਰ ਜਮਾ ਸਫਾਈ ਨਹੀਂ ਕਰਦਾ ਹੈਗਾ। ਕਹਿੰਦੇ ਅੱਧੇ ਘੰਟੇ ਤੱਕ ਦੇਖ ਕੇ ਦੱਸਦੇ ਆ ਯਾਰ। ਮੈਂ ਕਿਹਾ ਦੱਸੋ, ਸਾਡਾ ਕਰੋ ਹੱਲ ਕੋਈ, ਵੀ ਸਫਾਈ ਨਹੀਂ ਆ ਰਹੀ ਖੇਤ ਦੀ ਉਨੀ, ਪਰਾਲੀ ਉਵੇਂ ਹੀ ਦੀਂਹਦੀ ਆ ਸਾਨੂੰ ਤਾਂ, ਵੀ ਦੱਬਦਾ ਨਹੀਂਗਾ ਚੰਗੀ ਤਰ੍ਹਾਂ। ਤੇ ਕਹਿੰਦੇ ਦੱਸਦੇ ਆ ਦੇਖ ਕੇ, ਜੇ ਨਹੀਂ ਦੱਸਣਗੇ ਬਾਈ ਆਪਾਂ ਰੀਲ ਪਾ ਦੇਣੀ ਉਹਨਾਂ ਦੇ ਵੀ ਮਠਾਰੂ ਵਾਲਿਆਂ ਦਾ ਭਾਈ ਸੁਪਰ ਸੀਡਰ ਨਾ ਲਿਓ ਕੋਈ, ਗੱਲਬਾਤ ਘੱਟ ਬਣਾਉਂਦਾ ਵਾ। ਤੇ ਲਗੜ ਜੀ ਉਹ ਚਲੇ ਗਈ ਜਿਹੜੀ ਕਬੂਤਰ ਫੜਨ ਆਉਂਦੀ ਹੁੰਦੀ ਆ। ਲਓ ਵੀ ਆਹ ਖੱਤਾ ਸਾਰਾ ਬੀਜਤਾ ਅੱਜ ਆਪਾਂ, 4.5 ਕਿੱਲੇ ਬੀਜਤੇ ਮਤਲਬ। ਕੱਲ੍ਹ ਨੂੰ ਵੱਢਾਂਗੇ ਚੌਲ ਤੇ ਪਰਸੋਂ ਤੋਂ ਫਿਰ ਕਣਕ ਦੀ ਬਿਜਾਈ ਕਰਿਆ ਕਰਾਂਗੇ। ਉਹ ਦੇਖੀਂ, ਡਿੱਗ ਪਿਆ ਸੀ, ਕੰਮ ਹੋ ਗਿਆ ਜੀ। ਪਾਵਰ ਬੈਂਕ ਨੂੰ ਸਾਂਭ ਲਈ, ਇਹਨੇ ਬਹੁਤ ਸਾਥ ਦਿੱਤਾ ਆਪਣਾ। ਹੋ ਗਿਆ ਸੀ ਕੰਮ, ਕੇਰਾਂ ਲੀਡ ਲੂਡ ਸਾਂਭ ਲਾਂ ਮੈਂ, ਜੇਬ 'ਚ ਹੀ ਪਾ ਲੈਣਾ, ਹੁਣ ਤਾਂ ਘਰੇ ਹੀ ਜਾਣਾ ਵੈਸੇ। ਵੈਸੇ ਤਾਂ ਕੱਲ੍ਹ ਨੂੰ ਮਸ਼ੀਨ ਲੱਗਣੀ ਆ, ਤੇ ਜੇ ਨਾ ਕੰਮ ਮਸ਼ੀਨ ਲੱਗੀ ਕੱਲ੍ਹ ਨੂੰ ਫਿਰ ਕਣਕ ਬੀਜ ਲਾਂਗੇ ਹੋਰ। ਹੁਣ ਚੱਲਦੇ ਆ ਘਰੇ, ਜਾ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ, ਬੱਚੇ ਛੋਟਿਆਂ ਨੂੰ ਛੋਲੇ ਦਿੰਨੇ ਆ ਤੇ ਛਤਰੀ ਛੁਤਰੀ ਜੇ ਬਿਠਾ ਦਾਂਗੇ ਬੱਚੇ ਜੇ ਟਾਈਮ ਲੱਗਿਆ। ਹੁਣ ਜਾ ਕੇ ਚੱਲਦੇ ਆ ਘਰ ਨੂੰ। ਉਹ ਚਲੇ ਗਿਆ ਸੁਪਰ ਸੀਡਰ ਵਾਲਾ ਟਰੈਕਟਰ। ਤੇ ਸੁਪਰ ਸੀਡਰ ਵਾਲਿਆਂ ਨੂੰ ਫੋਨ ਲਾਇਆ, ਉਹ ਕਹਿੰਦੇ ਗਰਾਰੀਆਂ ਦੇਖ ਲਓ ਮਾੜੀਆਂ ਕਿੰਨੇ ਦੰਦੇ ਵਾਲੀਆਂ, ਫਿਰ ਆਪਾਂ ਗਰਾਰੀ ਗਰੂਰੀ ਬਦਲ ਲਾਂਗੇ। ਉਹਨਾਂ ਨਾਲ ਵੀ ਕਰੀ ਸੀਗੀ ਗੱਲ ਵੀ ਨਹੀਂ ਸਫਾਈ ਨਹੀਂ ਦੇ ਰਿਹਾਗਾ, ਕਰੋ ਕੋਈ ਹੀਲਾ ਵਸੀਲਾ ਇਹਦਾ। ਲਓ ਵੀ ਖੇਤੋਂ ਕੱਢ ਰਿਹਾ ਟਰੈਕਟਰ ਤੇ ਇਹਦੇ ਮਾੜੀ ਜਿਹੀ ਇੱਕ ਪੱਤੀ ਵੈਲਡ ਕਰਾ ਕੇ ਲੈ ਕੇ ਆਉਣੀ ਆ ਜੋਧਾਂ ਤੋਂ। ਤੇ ਗਰਾਰੀਆਂ ਇਹ 'ਚ ਵਿੱਚ ਦੇਖ ਕੇ ਦੱਸਣੀਆਂ ਨੇ ਸੁਪਰ ਸੀਡਰ ਵਾਲਿਆਂ ਨੂੰ ਵੀ ਕਿੰਨੇ ਨੰਬਰ ਆ। ਵੈਸੇ 17 ਤੇ 18 ਵਾ ਪਾਈਆਂ ਹੋਈਆਂ ਇਹਦੇ ਵਿੱਚ, ਉੱਪਰ ਲਿਖਿਆ ਹੋਇਆ ਮਾਰਕਰ ਨੇ, ਮਿਟਿਆ ਨਹੀਂ ਸੀ। ਤੇ ਜਾ ਕੇ ਦੇਖਦੇ ਆ 17 ਕਿੱਧਰਲੇ ਪਾਸੇ, 18 ਕਿੱਧਰਲੇ ਪਾਸੇ ਆ। ਫਿਰ ਉਹਨਾਂ ਨੂੰ ਫਿਰ ਡਿਟੇਲ ਦਵਾਂਗੇ, ਫਿਰ ਦੇਖਦੇ ਆ ਉਹਨਾਂ ਨੇ ਕੀ ਹੱਲ ਕਰਨਾ ਇਹਦਾ। ਚੱਲ ਕੇ ਚੱਲਦੇ ਆ ਵਰਿੰਦਰ ਬਾਈ ਕੋਲੇ, ਕਰਾਉਣੇ ਆ ਕੰਮ। ਲਓ ਵੀ ਸਾਈਡ ਪੱਤੀ ਖੋਲਤੀ ਆਪਾਂ। ਜਿਹੜੀ ਇੱਥੇ ਪੱਤੀ ਲੱਗੀ ਹੋਈ ਸੀ ਉਹ ਦਾਣੇ ਨਾ ਬਾਹਰ ਖੰਡਾਉਂਦੀ ਸੀ। ਹੁਣ ਆਪਾਂ ਆਪਦਾ ਜੁਗਾੜ ਲਵਾ ਕੇ ਲਵਾਵਾਂਗੇ ਵੀ ਦਾਣਾ ਇੱਥੇ ਡਿੱਗੇ ਅੰਦਰ, ਦਾਣੇ ਬਾਹਰ ਹੀ ਖੰਡੀ ਜਾਂਦੇ ਪੱਤੀ ਦੇ ਉੱਧਰਲੇ ਪਾਸੇ। ਟੈਕਨੋਲੋਜੀ ਸਹੀ ਨਹੀਂ ਹੈਗੀ ਮਠਾਰੂ ਵਾਲਿਆਂ ਦੀ, ਥੋੜ੍ਹੀ ਜਿਹੀ ਡਾਕਟਰੀ ਕਰਨੀ ਪੈ ਰਹੀ ਆ, ਇਹਦੀ ਡਾਕਟਰੀ ਕਰਾਂਗੇ। ਤੇ ਆ 17 ਤੇ 18 ਜਿਹੜੀ ਗਰਾਰੀ ਦਾ ਨੰਬਰ ਆ, 17 ਆਪਾਂ ਇੱਧਰਲੇ ਪਾਸੇ ਪਾਵਾਂਗੇ, 18 ਇੱਧਰਲੇ ਪਾਸੇ ਪਾਵਾਂਗੇ। ਇਹ ਵੀ ਚੇਂਜ ਕਰਨੀ ਆ, ਫਿਰ ਇਹਦੇ ਗੇੜੇ ਵਧਣਗੇ। ਉਹ ਦੇਖੋ ਲਿਖਿਆ ਸਾਰਾ ਕੁਛ ਇਹਦਾ, ਚੱਕਰ ਚੁੱਕਰ ਕਿੰਨੇ ਕੀ ਹਿਸਾਬ ਕਿਤਾਬ। ਫਟਾਫਟ ਇਹਦੀਆਂ ਆਪਾਂ ਗਰਾਰੀਆਂ ਚੇਂਜ ਕਰਨੀਆਂ। 40 ਕੁ ਮਿੰਟ ਲੱਗੇ ਆ। 17 ਨੰਬਰ ਇੱਧਰ ਪਾਤੀ, 18 ਇੱਧਰ ਪਾਤੀ। ਹੁਣ ਇਹਦੀ ਟੈਸਟ ਡਰਾਈਵ ਲੈ ਕੇ ਆਉਣਾ ਦੁਬਾਰੇ ਚੱਲ ਕੇ ਖੇਤ।
ਹਾਂਜੀ ਬਾਈ ਜੀ, ਇਹਦੀਆਂ ਗਰਾਰੀ ਆਪਾਂ ਚੇਂਜ ਕਰਤੀ, ਅਦਲਾ ਬਦਲੀ ਕਰਤੀ। 17 ਦੀ ਥਾਂ ਤੇ 18, 18 ਦੀ ਥਾਂ ਤੇ 17। ਤੇ ਹੁਣ ਇਹਦੇ ਚੱਕਰ ਵਧਣਗੇ ਸੁਪਰ ਸੀਡਰ ਵਾਲੇ ਕਹਿੰਦੇ। ਆਪਾਂ ਜਾ ਕੇ ਇਹਦੀ ਪਰਫਾਰਮੈਂਸ ਕਰਦੇ ਆਂ ਚੈੱਕ। ਲੈ ਚੱਲੇ ਆਂ ਦੁਬਾਰੇ ਖੇਤ ਦੇ ਵਿੱਚ, ਰਾਹ 'ਚ ਕੋਈ ਖੇਤ ਹੈ ਨਹੀਂ ਸੀ ਉਧਰ, ਪਾਣੀ ਲੱਗਿਆ ਹੋਇਆ, ਫਿਰ ਆਪਣੇ ਖੇਤ 'ਚ ਹੀ ਚੱਲੇ ਆਂ। ਨਾਲੇ ਇਹਨੂੰ ਮੋਟਰ ਤੇ ਹੀ ਲਾ ਆਵਾਂਗੇ ਫਿਰ। ਚੱਲਦੇ ਆਂ ਕਰਾਂ ਇਹਦੀ ਪਰਫਾਰਮੈਂਸ ਚੈੱਕ ਕਰਦੇ ਆਂ ਜਾ ਕੇ, ਕਬੂਤਰਾਂ ਨੂੰ ਪਾਉਂਦੇ ਆਂ ਦਾਣੇ। ਬਹੁਤ ਲੇਟ ਹੋ ਗਏ ਆ। ਉਡਾਏ ਕੱਲ੍ਹ ਨੂੰ ਵੀ ਨਹੀਂ ਜਾਣੇ, ਕੱਲ੍ਹ ਨੂੰ ਆਪਣੇ ਝੋਨਾ ਵੱਢਣ ਵਾਲੀ ਮਸ਼ੀਨ ਲੱਗਣੀ ਆ। ਜੇ ਉਹ ਨਾ ਲੱਗੀ ਤਾਂ ਕਣਕ ਬੀਜਣੀ ਆ। ਕੱਲ੍ਹ ਨੂੰ ਵੀ ਬੰਦ ਕਰਨੇ ਪੈਣੇ ਆ ਕਬੂਤਰ ਆਪਾਂ ਨੂੰ। ਲਓ ਵੀ ਲੱਗੇ ਆ ਪਰਫਾਰਮੈਂਸ ਚੈੱਕ ਕਰਨ। ਗੇੜੇ ਤਾਂ ਵੱਧ ਗਏ ਲੱਗਦਾ, ਹੁਣ ਲੱਗ ਜੂ ਪਤਾ। ਫਰਕ ਪਿਆ ਵੀ ਲੱਗਦਾ ਵੀ ਬਹੁਤਾ ਪਿਆ ਵੀ ਨਹੀਂ ਲੱਗਦਾ। ਚੱਕਰ ਪੈ ਗਿਆ ਮੇਰੇ ਵੀਰੋ ਵੱਡਾ। ਜਿਹੜੀਆਂ ਆਪਾਂ ਗਰਾਰੀਆਂ 17 ਦੀ ਥਾਂ ਤੇ 18 ਤੇ 18 ਦੀ ਥਾਂ ਤੇ 17 ਨੰਬਰ ਪਾਈ ਸੀ, ਹੁਣ ਉਹ ਗੱਲ ਨਹੀਂ ਬਣੀ, ਉਹਦੇ ਨਾਲ ਸਪੀਡ ਨਹੀਂ ਫੜੀ ਉਨੀ। ਤੇ ਹੁਣ ਆਪਾਂ 16 ਤੇ 19 ਵਾਲੀ ਗਰਾਰੀ ਪਾਵਾਂਗੇ। ਉਹ ਸਿੱਧੂ ਸਪੇਅਰ ਪਾਰਟ ਵਾਲਾ ਜੋਧਾਂ ਵਾਲਾ ਬਾਈ ਲੈ ਆਊਗਾ, 8:30 ਆਪਾਂ ਨੂੰ ਮਿਲ ਜਾਣਗੀਆਂ। ਹੁਣ ਆਪਾਂ ਦੁਬਾਰੇ ਖੋਲ੍ਹਦੇ ਆਂ। ਤੇ ਪਾਣੀ ਪੀਣ ਆਇਆ ਸੀ ਮੈਂ ਮੋਟਰ ਤੋਂ, ਪਾਣੀ ਪੂਣੀ ਪੀ ਕੇ ਚੱਲਦੇ ਆਂ ਸੁਪਰ ਸੀਡਰ ਕੋਲ। ਢਾਲ ਤੇ ਲਾ ਲਿਆ ਆਪਾਂ, ਤੇ ਜਿਵੇਂ ਆਹ ਖੇਤ ਦੀ ਢਾਲ ਆ ਥੱਲੇ ਨੂੰ, ਇੱਥੇ ਲਾ ਲਿਆ। ਹੁਣ ਦੁਬਾਰੇ ਉਹਨੂੰ ਖੋਲਾਂਗੇ, ਫੇਰ ਗਰਾਰੀਆਂ ਚੇਂਜ ਕਰਾਂਗੇ, ਨਵੀਆਂ ਪਾ ਕੇ ਫੇਰ ਤੁਹਾਨੂੰ ਪਰਫਾਰਮੈਂਸ ਚੈੱਕ ਕਰਾਵਾਂਗੇ ਕੀ ਹਿਸਾਬ। ਲਓ ਵੀ ਗੱਲ ਹੋ ਗਈ ਇਦਾਂ, ਹੁਣ ਆਪਾਂ ਚੱਲੇ ਆਂ ਘਰੇ ਤੇ ਸਵੇਰੇ ਸਾਝਰੇ ਆਪਾਂ ਕਣਕ ਬੀਜਣੀ ਆ, ਆਪਣੇ ਮਸ਼ੀਨ ਤਾਂ ਲੱਗਣੀ ਨਹੀਂ ਝੋਨਾ ਵੱਢਣ ਵਾਲੀ, ਉਹ ਆਪਣਾ ਫਾਈਨਲ ਹੋ ਗਿਆ। ਤੇ ਸਵੇਰੇ ਸਾਝਰੇ ਆਪਾਂ 7, 7:30 ਵਜੇ ਆ ਕੇ ਖੇਤ ਤੇ ਆਪਾਂ ਗਰਾਰੀ ਚੇਂਜ ਕਰ ਲੈਣੀ ਆ। ਗਰਾਰੀ ਆਪਾਂ ਨੂੰ ਅੱਜ 8 ਵਜੇ ਰਾਤ ਨੂੰ ਮਿਲ ਜਾਣੀ ਆ 19-16 ਦੀ, ਤੇ ਸਵੇਰੇ ਸਾਝਰੇ ਚੇਂਜ ਕਰਕੇ ਆਪਾਂ ਕਣਕ ਬੀਜਣ ਲੱਗ ਜਾਣਾ। ਕੱਲ੍ਹ ਨੂੰ 6-7 ਕਿੱਲੇ ਦਾ ਬੀਜਾਂਗੇ ਆਪਾਂ। ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ, ਕਿਉਂਕਿ ਹੁਣ 8 ਵਜੇ ਗਰਾਰੀ ਮਿਲਣੀ ਆ, 8 ਵਜੇ ਰਾਤ ਨੂੰ ਤਾਂ ਕੀ ਟੱਕਰਾਂ ਮਾਰਨੀਆਂ ਨੇ। ਹੁਣ ਘਰ ਨੂੰ ਚੱਲਦੇ ਆਂ, ਘਰੇ ਆ ਕੇ ਕਬੂਤਰਾਂ ਨੂੰ ਛੋਲੇ ਛਾਲੇ ਖਵਾਉਣੇ ਆ ਤੇ ਕੱਲ੍ਹ ਨੂੰ ਆਪਾਂ ਸਵੇਰੇ ਹੀ ਕਬੂਤਰਾਂ ਨੂੰ ਛੋਲੇ ਦੇ ਦੇਣੇ ਆ। ਵੀ ਸ਼ਾਮ ਹੁਣ ਜਾ ਕੇ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਉਣੇ ਆ। ਬਸ ਫਟਾਫਟ ਚੱਲਦੇ ਆਂ ਘਰ ਨੂੰ ਹੁਣ। ਖੇਤ ਦਾ ਤਾਂ ਕੰਮ ਨਿਬੜ ਗਿਆ ਸਮਝ ਲਓ ਅੱਜ ਦਾ। ਸਵੇਰ ਤੋਂ ਫੇਰ ਆਪਣਾ ਝੁੱਟ ਲੱਗੂ ਹੁਣ ਗਰਾਰੀ ਪਿੱਛੇ।